ਅਸੀਂ ਪਹੁੰਚ ਚੁੱਕੇ ਹਾਂ ਘੱਗਰ ਦਰਿਆ ਦੇ ਵਿੱਚ, ਜਿੱਥੇ ਕਿ ਬਰਸਾਤਾਂ ਸ਼ੁਰੂ ਹੋਣੀਆਂ ਨੇ। ਘੱਗਰ ਦਰਿਆ ਦੀ ਮਾਰ ਜਿਹੜੇ ਨੇੜਲੇ ਪਿੰਡਾਂ ਨੂੰ ਜ਼ਰੂਰ ਪੈਂਦੀ ਹੈ ਔਰ ਅਸੀਂ ਗਰਾਊਂਡ ਜ਼ੀਰੋ ਤੇ ਦਿਖਾਵਾਂਗੇ ਕਿਸ ਤਰ੍ਹਾਂ ਵੀਹ ਵੀਹ ਫੁੱਟ ਜਿਹੜੀ ਬ- ਬੂਟੀਆਂ ਇੱਥੇ ਉੱਗੀਆਂ ਹੋਈਆਂ ਨੇ, ਦਰਖਤਾਂ ਵਾਂਗੂ ਬੂਟੀਆਂ ਉੱਗੀਆਂ ਹੋਈਆਂ ਨੇ, ਸਾਫ਼ ਸਫਾਈ ਹਾਲੇ ਤੱਕ ਨਹੀਂ ਹੋਈ ਔਰ ਕਿਸੇ ਸਮੇਂ ਵੀ ਬਰਸਾਤਾਂ ਸ਼ੁਰੂ ਹੋਣਗੀਆਂ ਤਾਂ ਜੋ ਨੇੜਲੇ ਪਿੰਡਾਂ ਦੇ ਮਨਾਂ ਦੇ ਵਿੱਚ ਡਰ ਰਹਿੰਦਾ ਹੈ ਕਿ ਹਰ ਸਾਲ ਦੀ ਤਰ੍ਹਾਂ ਕਿਤੇ ਇਸ ਸਾਲ ਵੀ ਨੇੜਲੇ ਪਿੰਡਾਂ ਦੇ ਵਿੱਚ ਪਾਣੀ ਹੜ੍ਹਾਂ ਦੀ ਸਮੱਸਿਆ ਨਾ ਆਵੇ, ਤਾਂ ਜੋ ਉਹਨਾਂ ਦੀ ਫਸਲਾਂ ਜਿਹੜੀਆਂ ਉਹ ਵੀ ਨਾ ਖਰਾਬ ਹੋਣ। ਔਰ ਦੂਜੇ ਪਾਸੇ ਦੇਖ ਸਕਦੇ ਹੋ, ਕਿਹਾ ਜਾਂਦਾ ਹੈ ਕਿ ਜੇਸੀਬੀ ਮਸ਼ੀਨਾਂ ਹਰਿਆਣਾ ਸਰਕਾਰ ਵੱਲੋਂ, ਪ੍ਰਸ਼ਾਸਨ ਵੱਲੋਂ ਲਈਆਂ ਗਈਆਂ ਨੇ ਕਿ ਸਾਫ਼ ਸਫਾਈ ਕੀਤੀ ਜਾ ਰਹੀ ਹੈ ਔਰ ਬੂਟੀਆਂ ਜਿਹੜੀ ਸਾਫ਼ ਕੀਤੀ ਜਾ ਰਹੀ, ਪਰ ਪੰਜਾਬ ਸਰਕਾਰ ਦੇ ਵੱਲੋਂ, ਪ੍ਰਸ਼ਾਸਨ ਵੱਲੋਂ ਕੋਈ ਵੀ ਅਜੇ ਤੱਕ ਸਾਫ਼ ਸਫਾਈ ਨਹੀਂ ਕੀਤੀ ਗਈ। ਇਸ ਪਾਸੇ ਦੇਖ ਸਕਦੇ ਹੋ ਕਿ ਇਹ ਘੱਗਰ ਦਰਿਆ ਦਾ ਪੁਲ ਦੇ ਵਿਚਕਾਰ ਖੜੇ ਹਾਂ ਅਸੀਂ, ਘੱਗਰ ਦਰਿਆ ਦੇ ਵਿਚਕਾਰ, ਜਿੱਥੇ ਕਿ ਪਾਣੀ ਥੋੜਾ ਬਹੁਤ ਜਾ ਰਿਹਾ, ਪਰ ਹਲੇ ਵੀ ਜਿਹੜੀ ਬੂਟੀ ਬਹੁਤ ਉੱਗੀ ਹੋਈ ਹੈ। ਲੋਕ ਮੌਜੂਦ ਨੇ, ਗੱਲਬਾਤ ਕਰਦੇ ਆ। ਭਾਈ ਸਾਹਿਬ, ਕੀ ਨਾਂ ਤੁਹਾਡਾ, ਕਿਹੜੇ ਪਿੰਡ ਦੇ ਰਹਿਣ ਵਾਲੇ ਹੋ?
ਪਿੰਡ ਰਾਜਗੜ੍ਹ, ਜਸਵੀਰ ਸਿੰਘ ਜੀ।
ਕੀ ਕਹਿਣਾ ਚਾਹੁੰਦੇ ਹੋ, ਕਿਉਂਕਿ ਹਜੇ ਵੀ ਦੇਖਿਆ ਜਾ ਰਿਹਾ ਬੂਟੀ ਅਜੇ ਵੀ ਵੀਹ ਵੀਹ ਫੁੱਟ ਜਿਹੜੀ ਉੱਗੀ ਹੋਈ ਹੈ, ਕਿੰਨਾ ਕੁ ਨੁਕਸਾਨ ਪਹਿਲਾਂ ਹੁੰਦਾ ਰਿਹਾ ਜਾਂ ਕਿੰਨਾ ਕੁ ਨੁਕਸਾਨ ਹੋਣ ਹੋ ਸਕਦਾ ਹੈ ਜੇ ਪਾਣੀ ਨਾ ਅ, ਆਇਆ, ਪਾਣੀ ਆਇਆ ਬਰਸਾਤੀ ਤੇ ਸਾਫ਼ ਸਫਾਈ ਨਾ ਹੋਈ?
ਇਹ ਬਾਸਮੇ ਤੋਂ ਲੈ ਕੇ ਰਾਜਗੜ੍ਹ ਤੱਕ ਚਾਰ ਵਾਰੀ ਬੰਨ ਟੁੱਟ ਚੁੱਕਿਆ ਪਹਿਲਾਂ। ਇਹ ਪਾਣੀ ਬਹੁਤ ਜ਼ਿਆਦਾ ਆਉਂਦਾ, ਪੰਦਰਾਂ ਪੰਦਰਾਂ ਸੋਲਾਂ ਸੋਲਾਂ ਫੁੱਟ ਪਾਣੀ ਆਉਂਦਾ ਘੱਗਰ 'ਚ। ਮਿੱਟੀ ਰੇਤਾ ਬਹੁਤ ਕਬਾੜ ਚੜ੍ਹਿਆ ਪਿਆ, ਬੂਟੀ ਕੋਈ ਸਫਾਈ ਨਹੀਂ ਹੈ। ਕੀ ਪਤਾ ਹੁਣ ਐਤਕੀ ਪਾਣੀ ਆਣ ਫਿਰ ਟੁੱਟ ਸਕਦਾ ਹੈ।
ਪ੍ਰਸ਼ਾਸਨ ਤੇ ਦਾਅਵੇ ਕਰਦਾ ਕਿ ਸਾਫ਼ ਸਫਾਈਆਂ ਕੀਤੀਆਂ ਜਾ ਰਹੀਆਂ ਨੇ ਘੱਗਰ ਦਰਿਆ, ਹਾਲੇ ਤੱਕ ਕੋਈ ਪ੍ਰਸ਼ਾਸਨ ਵੱਲੋਂ ਕੋਈ ਲਾਏ ਗਏ ਨੇ?
ਨਹੀਂ, ਇੱਥੇ ਕੋਈ ਨਹੀਂ ਆਇਆ ਜੀ ਹਾਲੇ ਤੱਕ, ਕੋਈ ਸਫਾਈ ਨਹੀਂ ਹੋਈ, ਕੁਛ ਨਹੀਂ ਆਇਆ ਹਾਲੇ ਤੱਕ, ਨਾ ਕੋਈ ਇੱਥੇ ਸਮੱਸਿਆ ਹੈ ਹਾਲੇ ਕਿਸੇ ਤਰ੍ਹਾਂ ਦੀ ਕੋਈ। ਬਾਕੀ ਇਹ ਵੀ ਇਹਨੂੰ ਚੱਕਣਾ ਪੈਣਾ ਹੁਣ, ਸਾਫ਼ ਸਫਾਈ ਹੋ ਜਾਏ ਤਾਂ ਵਧੀਆ।
ਕਿੰਨਾ ਕੁ ਨੁਕਸਾਨ ਹੋਇਆ, ਕਿਉਂਕਿ ਪਿੱਛੇ ਜੇ ਵੀ ਬਾਹਰ ਵੀ ਕਾਫੀ ਹੜ੍ਹ ਆਏ ਸੀਗੇ, ਨੁਕਸਾਨ ਹੁੰਦਾ ਰਹਿੰਦਾ ਪਿੱਛੇ ਸਮੇਂ ਵੀ?
ਬੜੀਆਂ ਜੀਰੀਆਂ ਮਰੀਆਂ ਜੀ, ਤਿੰਨ ਤਿੰਨ ਚਾਰ ਚਾਰ ਜ਼ਿਮੀਂਦਾਰਾਂ ਲਾਈਆਂ ਸਾਰਿਆਂ ਨੇ। ਬਸ ਹੁਣ ਦੇਖੋ ਮੈਂ ਫਿਰ ਮਰੇ ਪੈਣ ਜ਼ਿਮੀਂਦਾਰ, ਜਿਸ ਵਾਰੀ ਪਾਣੀ ਆ ਗਿਆ ਜਮੀ ਖਤਮ ਨੇ।
ਕਿਉਂਕਿ ਥੋੜੇ ਦਿਨ ਰਹਿ ਗਏ ਨੇ, ਅਲਰਟ ਜਾਰੀ ਹੋ ਜਾਣਾ, ਬਰਸਾਤਾਂ ਸ਼ੁਰੂ ਹੋ ਜਾਣੀਆਂ ਨੇ, ਪਹਾੜਾਂ ਦੇ ਵਿੱਚ ਬਰਸਾਤਾਂ ਸ਼ੁਰੂ ਹੋਣੀਆਂ, ਪਾਣੀ ਜਿਹੜਾ ਹੈ ਸਿੱਧਾ ਇੱਧਰ ਨੂੰ ਮਾਰ ਕਰੇਗਾ।
ਕੁਛ ਨਹੀਂ ਬਣਨਾ ਜੀ ਹਲੇ ਪੰਜ ਸੱਤ ਦਿਨਾਂ 'ਚ। ਦੇਖੋ ਹੁਣ ਕੀ ਕਰ ਲਾਂਗੇ ਆਪਾਂ ਇੰਨੀ ਛੇਤੀ। ਕਈ ਹੋਣਾ ਚਾਹੀਦਾ ਜੇ ਵੱਧ ਤੋਂ ਵੱਧ ਛੇਤੀ ਛੇਤੀ ਮਸ਼ੀਨਾਂ ਲਾਉਣੀਆਂ ਚਾਹੀਦੀਆਂ ਨੇ ਵੀ ਕਿਸੇ ਤਰ੍ਹਾਂ ਚੱਕਣ ਜਾਂ ਇਹਨੂੰ ਸਾਈਡਾਂ 'ਤੇ ਕਰਨ ਵੀ ਪਾਣੀ ਸਫਾਈ ਹੋ ਜਾ, ਪਾਣੀ ਸਾਫ਼ ਜਾਏ ਸਾਰਾ ਸਿੱਧਾ। ਅੱਗੇ ਪੁਲ ਆ, ਪੁਲ ਦੀ ਆੜ ਲੱਗ ਜਾਣੀ ਫਿਰ ਜਾ ਕੇ ਬੂਟੀ ਉੱਥੇ ਫਸ ਜਾਂਦੀ ਹੈ, ਪਾਣੀ ਲੰਘਦਾ ਨਹੀਂ, ਪਿੱਛੇ ਮਾਰ ਕਰਦਾ ਉਹ।
ਬਿਲਕੁਲ ਬਿਲਕੁਲ ਸਹੀ ਗੱਲ ਹੈ, ਕਿਉਂਕਿ ਅ, ਪਾਣੀ ਪਿੱਛੋਂ ਤੇਜ਼ ਬਹਾਵ ਦੇ ਨਾਲ ਆਉਂਦਾ ਹੈ ਕਿ ਅੱਗੇ ਜਿਹੜਾ ਪੁਲ ਹੈਗਾ ਸ਼ੰਭੂ ਬਾਰਡਰ ਦਾ, ਜਿੱਥੇ ਕਿਸਾਨਾਂ ਨੇ ਧਰਨਾ ਲਾਇਆ, ਉਸ ਪੁਲ ਦੇ ਜੇ ਅ, ਵਿੱਚ ਜੇ ਇਹੀ ਬੂਟੀ ਜਾ ਕੇ ਉੱਥੇ ਫਸੇਗੀ ਤਾਂ ਕਿਤੇ ਨਾ ਕਿਤੇ ਮਾਰ ਜਿਹੜੀ ਪਾਣੀ ਦੀ ਨੇੜਲੇ ਪਿੰਡਾਂ ਦੇ ਵਿੱਚ ਪਵੇਗੀ। ਪਹਿਲਾਂ ਵੀ ਦੱਸਿਆ ਜਾਂਦਾ ਹੈ ਕਿ ਬੰਨ੍ਹ ਕਈ ਟੁੱਟ ਚੁੱਕੇ ਨੇ। ਪ੍ਰਸ਼ਾਸਨ ਨੂੰ ਚਾਹੀਦਾ ਹੈ ਕਿ ਜਲਦ ਤੋਂ ਜਲਦ ਸਿਰਫ ਦੋ ਚਾਰ ਦਿਨਾਂ ਦੇ ਵਿੱਚ ਇਹਦੀ ਸਾਫ਼ ਸਫਾਈ ਕੀਤੀ ਜਾਵੇ ਤਾਂ ਜੋ ਆਮ ਲੋਕਾਂ ਨੂੰ ਇਸ ਸਮੱਸਿਆ ਤੋਂ ਨਿਜਾਤ ਮਿਲ ਸਕੇ। ਕੈਮਰਾ ਪਰਸਨ ਅਮਿਤ ਕੁਮਾਰ ਦੇ ਨਾਲ ਦਇਆ ਸਿੰਘ, ਰਾਜਪੁਰਾ।